ਪਤਾ ਨਹੀਂ ਕਿਉਂ ਵਿੱਚ ਰੋਡ ਦੇ ਲੋਕ ਰੀਲ ਬਣਾਉਣ ਬੈਠ ਜਾਂਦੇ ਨੇ। ਸੋਸ਼ਲ ਮੀਡੀਆ ਇੱਕ ਨਸ਼ਾ ਹੈ ਤੇ ਲੋਕ ਨਸ਼ੇ ਦੇ ਵਿੱਚ ਪਾਗਲ ਹੋਏ ਪਏ ਨੇ। ਵੀਡੀਓ ਦੇ ਵਿੱਚ ਜੋ ਤੁਸੀਂ ਨਾਲ ਚਲਦੀ ਰੀਲ ਵੇਖ ਰਹੇ ਹੋ, ਇਸ ਰੀਲ ਬਣਾਉਣ ਵਾਲੀ ਮੈਡਮ ਤੇ FIR ਦਰਜ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਵੀ ਇਸ ਦਾ ਘਰ ਵਾਲਾ ਚੰਡੀਗੜ੍ਹ ਪੁਲਿਸ ਦੇ ਵਿੱਚ ਲੱਗਿਆ ਹੋਇਆ ਸੀ, ਜਿਸ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਕੀ ਪਤਾ ਉਸ ਨੂੰ ਨਾ ਪਤਾ ਹੋਵੇ ਵੀ ਉਸ ਦੀ ਘਰਵਾਲੀ ਵਿੱਚ ਸੜਕ ਦੇ ਰੀਲਾਂ ਬਣਾਉਂਦੀ ਫਿਰਦੀ ਹੈ। ਗਲਤੀ ਤਾਂ ਇਸ ਮੈਡਮ ਦੀ ਹੈ, ਪਰ ਨਾਲ ਹੁਣ ਭੁਗਤੇਗਾ ਇਸ ਦਾ ਘਰ ਵਾਲਾ ਵੀ। ਪਾਗਲ ਹੋ ਗਏ ਨੇ ਲੋਕ ਇੱਕ ਰੀਲ ਦੇ ਚੱਕਰ 'ਚ। ਲਿਮਟ ਦੇ ਵਿੱਚ ਸਭ ਕੁਝ ਅੱਛਾ ਲੱਗਦਾ ਹੈ, ਓਵਰ ਲਿਮਟ ਦਾ ਭੁਗਤਾਨ ਹੁਣ ਦੋਵਾਂ ਨੂੰ ਕਰਨਾ ਪਏਗਾ। ਹੱਦ ਹੋਈ ਪਈ ਹੈ ਲੋਕਾਂ ਦੀ ਵੀ ਦੱਸੋ ਤੁਹਾਨੂੰ ਕੋਈ ਹੋਰ ਥਾਂ ਨਹੀਂ ਲੱਭੀ? ਸੰਗ ਵੀ ਨਹੀਂ ਲੱਗਦੀ, ਵਿਚਕਾਰ ਸੜਕ ਦੇ ਹੀ ਨੱਚੀ ਜਾਂਦੇ ਨੇ।